ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਆਪਣੀ ਆਰਾਮ ਕੁਰਸੀ ਉੱਤੇ ਬੈਠੇ ਆਰਾਮ ਫਰਮਾ ਰਹੇ ਸਨ ਕਿ ਉਹਨਾਂ ਦੇ ਕੋਲ ਨੌਜਵਾਨ ਪ੍ਰੋਫੈਸਰ, ਪਾਦਰੀ ਅਤੇ ਇੱਕ ਹੋਰ ਸੇਵਾਦਾਰ ਆਪਣੀ ਵਾਰਤਾਲਾਪ ਕਰਨ ਦੇ ਲਈ ਆਇਆ। ਨੌਜਵਾਨ ਨੇ ਪੁੱਛਿਆ ਕਿ ਮਹਾਰਾਜ, ਕੀ ਮੈਂ ਇਸ ਰੂਹਾਨੀਅਤ ਦੇ ਰਸਤੇ ਤੇ ਚੱਲ ਸਕਦਾ ਹਾਂ? ਇਸ ਉੱਤੇ ਚੱਲਣ ਲਈ ਕੋਈ ਸ਼ਰਤਾਂ ਵੀ ਹਨ ਤੇ ਕੋਈ ਤਿਆਰੀ ਵੀ ਕਰਨੀ ਪੈਂਦੀ ਹੈ? ਮਹਾਰਾਜ ਜੀ ਨੇ ਕਿਹਾ, ਹਾਂ ਬਿਲਕੁਲ। ਇਸ ਦੇ ਲਈ ਸ਼ਰਾਬ ਆਦਿ ਸਭ ਨਸ਼ੀਲੀਆਂ ਚੀਜ਼ਾਂ ਅਤੇ ਮਾਸ, ਮੱਛੀ, ਆਂਡਾ ਅਤੇ ਇਹਨਾਂ ਤੋਂ ਬਣੀਆਂ ਚੀਜ਼ਾਂ, ਕੇਕ, ਪੇਸਟਰੀ ਆਦਿ ਸਭ ਛੱਡਣੀਆਂ ਪੈਂਦੀਆਂ ਹਨ ਅਤੇ ਨੇਕ ਤੇ ਪਾਕ ਜੀਵਨ ਬਤੀਤ ਕਰਨਾ ਪੈਂਦਾ ਹੈ। ਫਿਰ ਨੌਜਵਾਨ ਨੇ ਫਿਰ ਪੁੱਛਿਆ ਕਿ ਕੇਕ ਪੇਸਟਰੀ ਵੀ ਛੱਡਣੀ ਪੈਂਦੀ ਹੈ? ਇਹ ਤਾਂ ਫਿਰ ਬੜੀ ਟੇਢੀ ਗੱਲ ਹੈ। ਹਜ਼ੂਰ ਮੁਸਕਰਾਏ ਅਤੇ ਬੋਲੇ, ਇਸ ਦਾ ਨਿਰਭਰ ਤਾਂ ਇਸ ਗੱਲ ਤੇ ਹੈ ਕਿ ਇਨਸਾਨ ਕਿਹੜੀ ਚੀਜ਼ ਨੂੰ ਵੱਡਾ ਅਤੇ ਜ਼ਰੂਰੀ ਸਮਝਦਾ ਹੈ। ਭਾਵ ਇਨਸਾਨ ਦੁਨਿਆਵੀ ਚੀਜ਼ਾਂ ਦੇ ਨਾਸ਼ਵਾਨ ਸੁੱਖਾਂ ਨੂੰ ਵੱਡਾ ਸਮਝਦਾ ਹੈ ਕਿ ਰੂਹਾਨੀਅਤ ਦੀ ਦੌਲਤ ਨੂੰ ਜ਼ਰੂਰੀ ਸਮਝਦਾ ਹੈ। ਨੌਜਵਾਨ ਨੇ ਫਿਰ ਪੁੱਛਿਆ, ਆਖਰ ਮਾਸ ਖਾਣਾ ਮਨ੍ਹਾ ਕਿਉਂ ਹੈ? ਹਜ਼ੂਰ ਨੇ ਫਰਮਾਇਆ, ਕਿਉਂਕਿ ਜੀਵਾਂ ਦੀ ਜਾਨ ਲੈਣ ਨਾਲ ਸਾਡਾ ਮਨ ਬੇਰਹਿਮ ਅਤੇ ਕਠੋਰ ਬਣਦਾ ਹੈ ਅਤੇ ਕਰਮਾਂ ਦਾ ਬੋਝਾ ਬਹੁਤ ਭਾਰਾ ਹੋ ਜਾਂਦਾ ਹੈ। ਮਾਸ ਖਾਣ ਨਾਲ ਰੂਹਾਨੀ ਤਰੱਕੀ ਵਿੱਚ ਬਹੁਤ ਰੁਕਾਵਟ ਪੈਂਦੀ ਹੈ। ਨੌਜਵਾਨ ਫਿਰ ਬੋਲਿਆ, ਕੀ ਰੱਬ ਨੇ ਇਹ ਸਭ ਪਸ਼ੂ ਪੰਛੀ ਸਾਡੇ ਖਾਣ ਲਈ ਨਹੀਂ ਬਣਾਏ? ਤਾਂ ਮਹਾਰਾਜ ਜੀ ਹੱਸ ਕੇ ਬੋਲੇ, ਜੇਕਰ ਇਹੋ ਸਵਾਲ ਸਾਡੇ ਕੋਲੋਂ ਸ਼ੇਰ ਚੀਤੇ ਪੁੱਛਣ ਤਾਂ ਸਾਡਾ ਕੀ ਜਵਾਬ ਹੋਵੇਗਾ? ਇਸ ਤੇ ਉਸ ਨੌਜਵਾਨ ਨੇ ਫਿਰ ਪੁੱਛਿਆ, ਮੁਸਲਮਾਨ ਅਤੇ ਈਸਾਈ ਤਾਂ ਸਾਰੇ ਹੀ ਮਾਸ ਖਾਂਦੇ ਹਨ। ਹਜ਼ੂਰ ਨੇ ਫਰਮਾਇਆ, ਪੂਰਨ ਸੰਤ ਮਹਾਤਮਾ ਭਾਵੇਂ ਕਿਸੇ ਵੀ ਦੇਸ਼, ਕੌਮ, ਸਮੇਂ ਵਿੱਚ ਕਿਉਂ ਨਾ ਆਏ ਹੋਣ, ਉਹਨਾਂ ਨੇ ਆਪਣੇ ਸਿੱਖ ਸੇਵਕਾਂ ਨੂੰ ਮਾਸ ਖਾਣ ਦੀ ਖੁੱਲ੍ਹ ਨਹੀਂ ਦਿੱਤੀ। ਸਮੇਂ ਦੇ ਬੀਤਣ ਨਾਲ ਲੋਕ ਉਹਨਾਂ ਦੀ ਅਸਲੀ ਸਿੱਖਿਆ ਭੁੱਲ ਜਾਂਦੇ ਹਨ ਅਤੇ ਉਹਨਾਂ ਦੇ ਨਾਮ ਮਾਤਰ ਦੇ ਪੈਰੋਕਾਰ ਇਹਨਾਂ ਵਰਜਿਤ ਚੀਜ਼ਾਂ ਦਾ ਇਸਤੇਮਾਲ ਸ਼ੁਰੂ ਕਰ ਦਿੰਦੇ ਹਨ। ਸਿੱਖਾਂ ਨੂੰ ਮਾਸ ਖਾਣ ਅਤੇ ਸ਼ਰਾਬ ਪੀਣ ਦੀ ਬਿਲਕੁਲ ਹੀ ਸਖਤ ਮਨਾਹੀ ਕੀਤੀ ਗਈ ਹੈ। ਉਹਨਾਂ ਨੇ ਆਪ ਕਦੇ ਵੀ ਕਿਸੇ ਤਰ੍ਹਾਂ ਦਾ ਮਾਸ ਨਹੀਂ ਖਾਧਾ ਅਤੇ ਉਹਨਾਂ ਨੇ ਆਪਣੇ ਸਿੱਖ ਸੇਵਕਾਂ ਨੂੰ ਵੀ ਹੁਕਮ ਦਿੱਤਾ ਕਿ ਕਿਸੇ ਜੀਵ ਨੂੰ ਨਾ ਮਾਰਿਆ ਜਾਵੇ। ਹਜ਼ੂਰ ਨੇ ਫਿਰ ਫਰਮਾਇਆ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਹ ਜਾਨਵਰ ਅਤੇ ਪੰਛੀ ਜਿਨ੍ਹਾਂ ਨੂੰ ਅਸੀਂ ਮਾਰਨਾ ਚਾਹੁੰਦੇ ਹਾਂ, ਮਾਰਨਾ ਨਹੀਂ ਚਾਹੁੰਦੇ, ਉਹ ਵੀ ਸਾਡੇ ਹੱਥੋਂ ਬਚਣ ਦੀ ਕੋਸ਼ਿਸ਼ ਕਰਦੇ ਹਨ ਅਤੇ ਉਹ ਵੀ ਸਾਡੀ ਤਰ੍ਹਾਂ ਜਿੰਦਾ ਰਹਿਣਾ ਚਾਹੁੰਦੇ ਹਨ। ਜਦ ਅਸੀਂ ਉਹਨਾਂ ਨੂੰ ਫੜ ਕੇ ਮਾਰਨਾ ਚਾਹੁੰਦੇ ਹਾਂ ਤਾਂ ਕੀ ਉਹ ਸਾਡੇ ਹੱਥਾਂ ਵਿੱਚੋਂ ਬਚ ਕੇ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ? ਕੀ ਉਹ ਮਦਦ ਦੇ ਲਈ ਨਹੀਂ ਚਿੱਲਾਉਂਦੇ? ਕੀ ਉਹ ਦਰਦ ਮਹਿਸੂਸ ਨਹੀਂ ਕਰਦੇ? ਕੀ ਉਹ ਪੁਕਾਰਦੇ ਨਹੀਂ? ਕੀ ਉਹ ਉਸੇ ਤਰ੍ਹਾਂ ਪਰਮਾਤਮਾ ਦੇ ਜੀਵ ਵੀ ਪਰਮਾਤਮਾ ਦੇ ਪੁੱਤਰ ਨਹੀਂ ਹਨ ਜਿਸ ਤਰ੍ਹਾਂ ਅਸੀਂ ਹਾਂ? ਕੀ ਉਹ ਦਿਆਲੂ ਪਿਤਾ ਪਰਮੇਸ਼ਵਰ ਸਾਡੇ ਤੇ ਇਸ ਗੱਲ ਦਾ ਹਿਸਾਬ ਨਹੀਂ ਮੰਗੇਗਾ ਕਿ ਅਸੀਂ ਉਹਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ ਹੈ? ਇਸੇ ਤੇ ਪਾਦਰੀ ਪ੍ਰੋਫੈਸਰ ਬੋਲ ਪਿਆ, ਕਿ ਚਲੋ ਇਹ ਗੱਲ ਮੰਨ ਲੈਂਦੇ ਹਾਂ ਕਿ ਇਹ ਗੱਲ ਠੀਕ ਹੈ ਕਿ ਜਦ ਅਸੀਂ ਕੁੱਕੜੀਆਂ ਨੂੰ ਜਾਂ ਦੂਸਰੇ ਪੰਛੀਆਂ ਨੂੰ ਮਾਰਦੇ ਹਾਂ ਤਾਂ ਉਹ ਬਹੁਤ ਦਰਦ ਭਰੇ ਢੰਗ ਨਾਲ ਚਿੱਲਾਉਂਦੇ ਹਨ। ਤਾਂ ਹਜ਼ੂਰ ਨੇ ਫਰਮਾਇਆ, ਜੀ ਬਿਲਕੁਲ, ਜੇਕਰ ਉਹ ਸੁੱਖ ਦੁੱਖ ਮਹਿਸੂਸ ਕਰਦੇ ਹਨ ਤਾਂ ਉਹਨਾਂ ਨੂੰ ਮਾਰਨਾ ਪਾਪ ਹੈ ਅਤੇ ਉਹ ਪਰਮਾਤਮਾ ਸਾਨੂੰ ਕਦੇ ਇਸ ਗੱਲ ਦੇ ਲਈ ਮਾਫ ਨਹੀਂ ਕਰੇਗਾ ਕਿ ਅਸੀਂ ਕਿਸੇ ਜੀਵ ਦੀ ਹੱਤਿਆ ਕੀਤੀ ਹੈ। ਫਿਰ ਪ੍ਰੋਫੈਸਰ ਦੁਹਰਾਇਆ, ਪੀੜ ਤਾਂ ਉਹਨਾਂ ਨੂੰ ਜ਼ਰੂਰ ਹੁੰਦੀ ਹੋਵੇਗੀ। ਹਜ਼ੂਰ ਮੁਸਕਰਾਏ ਤੇ ਬੋਲੇ, ਜੋ ਲੋਕ ਪਰਮਾਤਮਾ ਨੂੰ ਪਿਆਰ ਕਰਦੇ ਹਨ ਅਤੇ ਉਹਦੇ ਮਿਲਣ ਦੇ ਚਾਹਵਾਨ ਹਨ, ਉਹ ਕਦੇ ਕਿਸੇ ਜੀਵ ਦੀ ਹੱਤਿਆ ਨਹੀਂ ਕਰਨਗੇ। ਜਾਨਵਰਾਂ ਦਾ ਮਾਸ ਖਾਣ ਨਾਲ ਇਨਸਾਨ ਜਾਨਵਰਾਂ ਦੀ ਕਤਾਰ ਦੇ ਵਿੱਚ ਖੜ੍ਹਾ ਹੁੰਦਾ ਹੈ ਅਤੇ ਜਾਨਵਰਾਂ ਵਰਗਾ ਹੀ ਬਣ ਜਾਂਦਾ ਹੈ। ਪ੍ਰੋਫੈਸਰ ਫਿਰ ਬੋਲਿਆ, ਅਸੀਂ ਤਾਂ ਕਈ ਪੀੜ੍ਹੀਆਂ ਤੋਂ ਮਾਸ ਖਾਂਦੇ ਆ ਰਹੇ ਹਾਂ, ਸਾਡੇ ਲਈ ਤਾਂ ਮਾਸ ਖਾਣਾ ਛੱਡਣਾ ਬਹੁਤ ਮੁਸ਼ਕਲ ਹੋਵੇਗਾ। ਤਾਂ ਹਜ਼ੂਰ ਮਹਾਰਾਜ ਜੀ ਬੋਲੇ, ਜਹਾਂ ਚਾਹ ਵਹਾਂ ਰਾਹ। ਜੋ ਲੋਕ ਨੇਕੀ ਅਤੇ ਦਇਆ ਦੇ ਰਾਹ ਤੇ ਚੱਲਣਾ ਚਾਹੁੰਦੇ ਹਨ, ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ। ਸੈਂਕੜੇ ਹੀ ਵਿਦੇਸ਼ੀ ਸਤਸੰਗੀਆਂ ਨੇ ਮਾਸ ਸ਼ਰਾਬ ਛੱਡ ਕੇ ਵੈਸ਼ਨੂੰ ਭੋਜਨ ਅਪਣਾ ਲਿਆ ਹੈ ਅਤੇ ਉਹਨਾਂ ਨੂੰ ਇਸ ਵਿੱਚ ਕੋਈ ਵੀ ਔਖ ਮਹਿਸੂਸ ਨਹੀਂ ਹੁੰਦੀ। ਪਾਦਰੀ ਪ੍ਰੋਫੈਸਰ ਫੇਰ ਬੋਲਿਆ, ਪਰਮੇਸ਼ਰ ਦੇ ਪ੍ਰੇਮ ਲਈ ਸਾਨੂੰ ਕੁਝ ਤਿਆਗ ਤਾਂ ਕਰਨਾ ਹੀ ਪਵੇਗਾ। ਫਿਰ ਇਸ ਤੇ ਨੌਜਵਾਨ ਬੋਲਿਆ, ਪਰ ਮਹਾਤਮਾ ਦਾ ਕਥਨ ਹੁੰਦਾ ਹੈ ਕਿ ਫਲ, ਸਬਜ਼ੀਆਂ, ਪੱਤਿਆਂ, ਪੌਦਿਆਂ ਵਿੱਚ ਵੀ ਜਾਨ ਹੁੰਦੀ ਹੈ। ਹਜ਼ੂਰ ਬੋਲੇ, ਇਹ ਬਿਲਕੁਲ ਠੀਕ ਹੈ, ਅੰਨ ਦੇ ਦਾਣੇ ਦਾਣੇ ਵਿੱਚ ਜਾਨ ਹੈ। ਗੁਰੂ ਨਾਨਕ ਸਾਹਿਬ ਫਿਰ ਕਹਿੰਦੇ ਹਨ, ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਇ। ਮੌਲਾਨਾ ਰੂਮ ਫਰਮਾਉਂਦੇ ਹਨ, ਮੈਂ ਹਰੀ ਘਾਹ ਵਾਂਗ ਕਈ ਵਾਰ ਪੈਦਾ ਹੋ ਚੁੱਕਿਆ ਹਾਂ ਅਤੇ 770 ਵਾਰ ਜਨਮ ਦੇਖ ਚੁੱਕਾ ਹਾਂ। ਜਿਸ ਜੀਵ ਨੂੰ ਖਾਧਾ ਜਾਂਦਾ ਹੈ, ਉਸ ਜੀਵ ਵਿੱਚ ਦੁੱਖ ਮਹਿਸੂਸ ਕਰਨ ਦੀ ਸ਼ਕਤੀ ਜਿੰਨੀ ਘੱਟ ਜਾਂ ਵੱਧ ਹੁੰਦੀ ਹੈ, ਓਨਾ ਹੀ ਉਸ ਨੂੰ ਖਾਣ ਦਾ ਪਾਪ ਵੀ ਘੱਟ ਜਾਂ ਵੱਧ ਹੁੰਦਾ ਹੈ। ਤੱਤਾਂ ਦੀ ਮਾਤਰਾ ਦੇ ਘੱਟ ਵੱਧ ਹੋਣ ਦੇ ਹਿਸਾਬ ਨਾਲ ਸੰਸਾਰ ਵਿੱਚ ਪੰਜ ਤਰ੍ਹਾਂ ਦੇ ਜੀਵ ਹੁੰਦੇ ਹਨ। ਪਹਿਲੀ ਕਿਸਮ ਦੇ ਜੀਵਾਂ ਵਿੱਚ ਇੱਕ ਤੱਤ ਪ੍ਰਧਾਨ ਹੁੰਦਾ ਹੈ, ਬਾਕੀ ਚਾਰੇ ਤੱਤ ਬਹੁਤ ਘੱਟ ਮਾਤਰਾ ਵਿੱਚ ਹੁੰਦੇ ਹਨ। ਪੱਥਰਾਂ, ਚਟਾਨਾਂ, ਧਾਤਾਂ ਵਿੱਚ ਪ੍ਰਿਥਵੀ ਦਾ ਤੱਤ ਪ੍ਰਧਾਨ ਹੁੰਦਾ ਹੈ। ਇਸ ਸ਼੍ਰੇਣੀ ਵਿੱਚ ਘਾਹ, ਫੂਸ, ਸਾਗ, ਸਬਜ਼ੀਆਂ, ਪੌਦੇ ਆਦਿ ਵੀ ਆਉਂਦੇ ਹਨ, ਜਿਨ੍ਹਾਂ ਵਿੱਚ ਸਿਰਫ ਪਾਣੀ ਦਾ ਤੱਤ ਪ੍ਰਧਾਨ ਹੁੰਦਾ ਹੈ ਅਤੇ ਕੁਝ ਅਜਿਹੀਆਂ ਸਬਜ਼ੀਆਂ ਵੀ ਹੁੰਦੀਆਂ ਜਿਨ੍ਹਾਂ ਨੂੰ ਸੁਕਾਇਆ ਸਿਰਫ 10ਵਾਂ ਹਿੱਸਾ ਹੀ ਰਹਿ ਜਾਂਦਾ ਹੈ। ਦੂਸਰੀ ਕਿਸਮ ਵਿੱਚ ਉਹ ਜੀਵ ਆਉਂਦੇ ਹਨ ਜਿਨ੍ਹਾਂ ਵਿੱਚ ਦੋ ਤੱਤ ਪ੍ਰਧਾਨ ਹੁੰਦੇ ਹਨ, ਅਰਥਾਤ ਕੀੜੇ ਅਤੇ ਮਕੌੜੇ। ਇਹਨਾਂ ਵਿੱਚ ਅਗਨੀ ਤੇ ਵਾਯੂ ਤੱਤ ਪ੍ਰਧਾਨ ਹੁੰਦੇ ਹਨ। ਸੱਪ, ਚੂਹੇ, ਕਿਰਲੇ ਆਦਿ ਵੀ ਇਸੇ ਜਮਾਤ ਵਿੱਚ ਆਉਂਦੇ ਹਨ। ਇਹਨਾਂ ਵਿੱਚ ਅਗਨੀ ਅਤੇ ਪ੍ਰਿਥਵੀ ਦੇ ਤੱਤ ਪ੍ਰਧਾਨ ਹੁੰਦੇ ਹਨ। ਤੀਸਰੀ ਜਮਾਤ ਦੇ ਵਿੱਚ ਪੰਛੀ ਆਉਂਦੇ ਹਨ, ਜਿਨ੍ਹਾਂ ਵਿੱਚ ਤਿੰਨ ਤੱਤ ਹੁੰਦੇ ਹਨ, ਜਲ, ਅਗਨੀ ਅਤੇ ਵਾਯੂ। ਚੌਥੀ ਜਮਾਤ ਵਿੱਚ ਚਾਰ ਤੱਤਾਂ ਦੀ ਮਹਾਨਤਾ ਹੈ, ਜਿਨ੍ਹਾਂ ਵਿੱਚ ਆਕਾਸ਼ ਤੱਤ ਨੂੰ ਛੱਡ ਕੇ ਬਾਕੀ ਚਾਰੇ ਤੱਤ ਹੁੰਦੇ ਹਨ। ਇਹੋ ਕਾਰਨ ਹੈ ਕਿ ਇਹਨਾਂ ਵਿੱਚ ਬੁੱਧੀ ਦੀ ਕਮੀ ਹੁੰਦੀ ਹੈ। ਗਾਵਾਂ, ਮੱਝਾਂ, ਘੋੜੇ ਆਦਿ ਇਸੇ ਜਮਾਤ ਵਿੱਚ ਸ਼ਾਮਲ ਹੁੰਦੇ ਹਨ।
ਪੰਜਵੀਂ ਜਮਾਤ ਦੇ ਵਿੱਚ ਇਨਸਾਨ ਆਉਂਦਾ ਹੈ, ਜਿਸ ਦੇ ਸਰੀਰ ਵਿੱਚ ਪੰਜੇ ਤੱਤ ਪੂਰੀ ਮਾਤਰਾ ਦੇ ਵਿੱਚ ਮਿਲਦੇ ਹਨ। ਇਨਸਾਨ ਨੂੰ ਮਾਰਨ ਦੀ ਸਜ਼ਾ ਮੌਤ ਹੈ, ਇਹ ਅਸੀਂ ਸਭ ਜਾਣਦੇ ਹਾਂ। ਪਰ ਘੋੜੇ ਕੁੱਤੇ ਨੂੰ ਮਾਰਨ ਲਈ ਫਾਂਸੀ ਨਹੀਂ ਦਿੱਤੀ ਜਾ ਸਕਦੀ। ਤੁਸੀਂ ਘੋੜੇ ਜਾਂ ਕੁੱਤੇ ਨੂੰ ਮਾਰਦੇ ਹੋ ਤਾਂ ਉਸ ਦੇ ਮਾਲਕ ਨੂੰ ਤੁਸੀਂ ਉਸ ਦਾ ਮੁੱਲ ਦੇ ਕੇ ਚੁੱਪ ਕਰਾ ਸਕਦੇ ਹੋ। ਜੋ ਪਾਪ ਘੁੱਗੀ ਮਾਰਨ ਜਾਂ ਮੁਰਗੀ ਖਾਣ ਵਿੱਚ ਹੈ, ਉਹ ਗਾਜਰ ਜਾਂ ਫਲ ਤੋੜਨ ਵਿੱਚ ਨਹੀਂ ਹੈ। ਇਸ ਲਈ ਜਦ ਪੁਰਾਣੇ ਰਿਸ਼ੀ ਮੁਨੀਆਂ ਨੇ ਦੇਖਿਆ ਕਿ ਕਾਲ ਨੇ ਦੁਨੀਆ ਦਾ ਇੰਤਜ਼ਾਮ ਹੀ ਇਸ ਤਰ੍ਹਾਂ ਕੀਤਾ ਹੈ ਕਿ ਇੱਕ ਜੀਵ ਬਿਨਾਂ ਦੂਸਰਾ ਜੀਵ ਖਾਣ ਦੇ ਜਿੰਦਾ ਨਹੀਂ ਰਹਿ ਸਕਦਾ, ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਐਸੀਆਂ ਚੀਜ਼ਾਂ ਖਾਧੀਆਂ ਜਾਣ ਜਿਨ੍ਹਾਂ ਨੂੰ ਘੱਟ ਤੋਂ ਘੱਟ ਦਰਦ ਮਹਿਸੂਸ ਹੋਵੇ ਅਤੇ ਜਿਨ੍ਹਾਂ ਦੇ ਖਾਣ ਨਾਲ ਪਾਪ ਤੋਂ ਵੀ ਬਚਿਆ ਜਾ ਸਕੇ। ਇਸ ਲਈ ਉਹਨਾਂ ਨੇ ਵੈਸ਼ਨੂੰ ਜਾਂ ਸ਼ਾਕਾਹਾਰੀ ਭੋਜਨ ਅਪਣਾਇਆ। ਸਾਗ, ਸਬਜ਼ੀਆਂ ਅਤੇ ਫਲਾਂ ਵਿੱਚ ਦਰਦ ਮਹਿਸੂਸ ਕਰਨ ਦਾ ਮਾਦਾ ਲਗਭਗ ਨਾ ਹੋਣ ਦੇ ਬਰਾਬਰ ਹੁੰਦਾ ਹੈ। ਉਹ ਦੂਜੀਆਂ ਕਿਸਮਾਂ ਦੇ ਜੀਵਾਂ ਨਾਲੋਂ ਘੱਟ ਰੋਂਦੇ ਚਿੱਲਾਉਂਦੇ ਹਨ। ਸੰਤ ਕਹਿੰਦੇ ਹਨ ਕਿ ਖਾਣਾ ਖਾਧੇ ਬਿਨਾਂ ਤਾਂ ਰਿਹਾ ਨਹੀਂ ਜਾ ਸਕਦਾ। ਇਸੇ ਲਈ ਐਸਾ ਭੋਜਨ ਕਰੋ ਜਿਸ ਨਾਲ ਤੁਹਾਨੂੰ ਕਰਮਾਂ ਦਾ ਘੱਟ ਤੋਂ ਘੱਟ ਬੋਝਾ ਚੱਕਣਾ ਪਵੇ। ਇਸ ਤੇ ਫਿਰ ਨੌਜਵਾਨ ਨੇ ਪੁੱਛਿਆ, ਹਜ਼ੂਰ, ਆਖਰ ਕਾਲ ਨੇ ਇਹ ਪ੍ਰਪੰਚ ਰਚਿਆ ਹੀ ਕਿਉਂ ਹੈ? ਇਹ ਸਕੀਮ ਲਾਗੂ ਹੀ ਕਿਉਂ ਕੀਤੀ ਹੈ? ਹਜ਼ੂਰ ਨੇ ਫਰਮਾਇਆ, ਕਾਲ ਨਹੀਂ ਚਾਹੁੰਦਾ ਕਿ ਕੋਈ ਵੀ ਆਤਮਾ ਉਹਦੇ ਜਾਲ ਵਿੱਚੋਂ ਨਿਕਲ ਜਾਵੇ, ਕਿਉਂਕਿ ਉਹ ਇਸ ਜਗਤ ਦਾ ਮਾਲਕ ਬਣਿਆ ਬੈਠਾ ਹੈ। ਉਹ ਆਪਣੀ ਬਸਤੀ ਨੂੰ ਉੱਜੜਦਾ ਨਹੀਂ ਦੇਖਣਾ ਚਾਹੁੰਦਾ। ਉਹ ਹਰ ਜੀਵ ਲਈ ਪੂਰੀ ਲੜਾਈ ਕਰਦਾ ਹੈ। ਇਸ ਤੇ ਪਾਦਰੀ ਪ੍ਰੋਫੈਸਰ ਬੋਲ ਪਿਆ, ਤੁਸੀਂ ਕਹਿੰਦੇ ਹੋ ਕਿ ਸ਼ਿਕਾਰ ਖੇਡਣਾ, ਮੱਛੀਆਂ ਫੜਨਾ ਜਾਂ ਹਿੰਸਾ ਕਰਨਾ ਬੁਰੀ ਗੱਲ ਹੈ, ਤਾਂ ਕੀ ਚੀਤੇ ਬਘਿਆੜ ਨੂੰ ਮਾਰਨਾ ਹੀ ਪਾਪ ਹੈ? ਹਜ਼ੂਰ ਨੇ ਫਰਮਾਇਆ, ਇਹ ਗੱਲ ਹਾਲਾਤ ਉੱਤੇ ਨਿਰਭਰ ਕਰਦੀ ਹੈ। ਜਾਨਵਰਾਂ ਨੂੰ ਮਾਰਨਾ, ਉਹਨਾਂ ਉੱਤੇ ਜ਼ੁਲਮ ਕਰਨਾ ਪਾਪ ਹੈ, ਪਰ ਕਦੇ ਐਸਾ ਮੌਕਾ ਮਿਲ ਜਾਵੇ ਜਦ ਉਹਨਾਂ ਨੂੰ ਮਾਰਨਾ ਪੈ ਜਾਵੇ, ਅਰਥਾਤ ਮੰਨ ਲਓ ਕੋਈ ਚੀਤਾ ਤੁਹਾਡੇ ਪਿੰਡ ਜਾਂ ਸ਼ਹਿਰ ਲਈ ਖਤਰਾ ਬਣ ਗਿਆ, ਉਹ ਬੱਚਿਆਂ ਨੂੰ ਚੁੱਕ ਰਿਹਾ ਹੈ, ਉਹ ਜਾਨਵਰਾਂ ਨੂੰ ਮਾਰ ਰਿਹਾ ਹੈ, ਸ਼ਹਿਰ ਨਿਵਾਸੀਆਂ ਦੇ ਲਈ ਖਤਰਾ ਬਣ ਰਿਹਾ, ਉਹਨਾਂ ਨੂੰ ਮਾਰ-ਮਾਰ ਕੇ ਖਾ ਰਿਹਾ। ਐਸੀ ਹਾਲਤ ਵਿੱਚ ਉਹਨੂੰ ਮਾਰਨਾ ਵਾਜਬ ਹੋ ਸਕਦਾ ਹੈ, ਪਰ ਸਿਰਫ ਆਪਣੇ ਮਨ ਦੇ ਸਵਾਦ ਲਈ, ਆਪਣੇ ਸ਼ੌਂਕ ਲਈ ਜਾਂ ਆਪਣੇ ਚਸਕੇ ਲਈ ਜਾਨਵਰਾਂ ਨੂੰ ਮਾਰਨ ਦਾ ਹਿਸਾਬ ਪਰਮਾਤਮਾ ਨੂੰ ਜ਼ਰੂਰ ਦੇਣਾ ਪਵੇਗਾ। ਫਿਰ ਪਾਦਰੀ ਨੇ ਕਿਹਾ, ਪਰ ਕਦੇ-ਕਦੇ ਤਾਂ ਮਾਸ ਖਾਣਾ ਵਾਜਬ ਹੋ ਸਕਦਾ ਹੈ ਨਾ? ਕਦੇ-ਕਦੇ ਤਾਂ ਅਸੀਂ ਮਾਸ ਖਾ ਹੀ ਸਕਦੇ ਹਾਂ। ਹਜ਼ੂਰ ਨੇ ਫਰਮਾਇਆ, ਨਹੀਂ, ਬਿਲਕੁਲ ਨਹੀਂ। ਮਾਸ ਖਾਣ ਨਾਲ ਸਾਡਾ ਚਿੱਤ ਕਠੋਰ ਹੁੰਦਾ ਹੈ, ਇਨਸਾਨ ਨਿਰਦਈ ਬਣ ਜਾਂਦਾ ਹੈ। ਇਸ ਨਾਲ ਮਨ ਵਿੱਚੋਂ ਰਹਿਮ ਅਤੇ ਦਇਆ ਦੀਆਂ ਭਾਵਨਾਵਾਂ ਖਤਮ ਹੋ ਜਾਂਦੀਆਂ ਹਨ ਅਤੇ ਰੂਹਾਨੀ ਤਰੱਕੀ ਦੇ ਵਿੱਚ ਬਹੁਤ ਵੱਡੀ ਰੁਕਾਵਟ ਪੈਦਾ ਹੁੰਦੀ ਹੈ। ਨੌਜਵਾਨ ਨੇ ਪੁੱਛਿਆ, ਜਿਨ੍ਹਾਂ ਜਾਨਵਰਾਂ ਦਾ ਅਸੀਂ ਮਾਸ ਖਾਂਦੇ ਹਾਂ, ਕੀ ਅਸੀਂ ਉਹਨਾਂ ਨੂੰ ਉਹਨਾਂ ਦੀਆਂ ਉੱਚੀਆਂ ਜੂਨਾਂ ਵਿੱਚ ਜਾਣ ਵਿੱਚ ਮਦਦ ਨਹੀਂ ਕਰ ਸਕਦੇ?
ਹਜ਼ੂਰ ਖਿੜਖਿੜਾ ਕੇ ਮੁਸਕਰਾਏ ਤੇ ਬੋਲੇ, "ਕਿਸੇ ਜਾਨਵਰ ਨੂੰ ਮਾਰਨ ਅਤੇ ਖਾਣ ਵਿੱਚ ਤੁਹਾਡਾ ਸੰਬੰਧ ਸਿਰਫ਼ ਉਹਦੇ ਸਰੀਰ ਤੱਕ ਹੀ ਹੁੰਦਾ ਹੈ। ਉਹਦੀ ਆਤਮਾ ਉੱਤੇ ਤਾਂ ਤੁਹਾਡਾ ਕੋਈ ਅਧਿਕਾਰ ਨਹੀਂ ਹੈ। ਤਰੱਕੀ ਅਤੇ ਮੁਕਤੀ ਆਤਮਾ ਦੀ ਹੁੰਦੀ ਹੈ, ਸਰੀਰ ਦੀ ਨਹੀਂ। ਕੀ ਜਿਸ ਜੀਵ ਦੇ ਸਰੀਰ ਨੂੰ ਤੁਸੀਂ ਖਾ ਚੁੱਕੇ ਹੋ, ਉਹਦੀ ਆਤਮਾ ਦੀ ਤਕਦੀਰ ਤੁਹਾਡੇ ਹੱਥਾਂ ਵਿੱਚ ਹੈ? ਉਹਦੀ ਪ੍ਰਾਲਬਧ ਤਾਂ ਕਿਸੇ ਵੱਡੀ ਤਾਕਤ ਦੇ ਹੱਥਾਂ ਵਿੱਚ ਹੈ, ਅਰਥਾਤ ਉਸ ਪਰਮਾਤਮਾ ਦੇ ਹੱਥ ਵਿੱਚ ਹੈ ਅਤੇ ਉਹ ਪਰਮਾਤਮਾ ਹੀ ਉਹਨੂੰ ਜਿੱਥੇ ਮੁਨਾਸਬ ਸਮਝੇ ਭੇਜ ਸਕਦੀ ਹੈ।" ਨੌਜਵਾਨ ਫਿਰ ਬੋਲਿਆ, "ਜੇ ਤੁਸੀਂ ਮਾਸ ਖਾਣ ਦੀ ਮਨਾਹੀ ਕਰਦੇ ਹੋ ਤਾਂ ਚਮੜੇ ਅਤੇ ਚਮੜੇ ਦੀਆਂ ਬਣੀਆਂ ਦੂਸਰੀਆਂ ਚੀਜ਼ਾਂ ਦੇ ਇਸਤੇਮਾਲ ਦੀ ਕਿਉਂ ਇਜਾਜ਼ਤ ਦਿੰਦੇ ਹੋ?" ਮਹਾਰਾਜ ਜੀ ਨੇ ਫਰਮਾਇਆ, "ਮੈਂ ਨਹੀਂ ਸਮਝਦਾ ਕਿ ਇਨਸਾਨਾਂ ਨੂੰ ਸਿਰਫ਼ ਚਮੜੇ ਦੇ ਲਾਲਚ ਲਈ ਮਾਰਿਆ ਜਾਂਦਾ ਹੈ। ਘੱਟੋ-ਘੱਟ ਹਿੰਦੁਸਤਾਨ ਵਰਗੇ ਦੇਸ਼ ਵਿੱਚ ਤਾਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਇੱਥੇ ਕੁਦਰਤੀ ਤੌਰ 'ਤੇ ਮਰਨ ਵਾਲੇ ਜਾਨਵਰਾਂ ਦੀਆਂ ਖੱਲਾਂ ਹੀ ਕਾਫੀ ਹੁੰਦੀਆਂ ਹਨ ਅਤੇ ਜਿੰਨੀ ਦੇਰ ਅਸੀਂ ਇਸ ਸੰਸਾਰ ਵਿੱਚ ਰਹਿਣਾ ਹੈ, ਕਿਤੇ ਨਾ ਕਿਤੇ ਕੋਈ ਲਕੀਰ ਤਾਂ ਖਿੱਚਣੀ ਹੀ ਪਵੇਗੀ। ਹਾਂ, ਇੱਥੇ ਕੁਝ ਐਸੇ ਲੋਕ ਵੀ ਹੁੰਦੇ ਹਨ ਜੋ ਚਮੜੇ ਦੀ ਜੁੱਤੀ ਵੀ ਨਹੀਂ ਪਾਉਂਦੇ।" ਪਾਦਰੀ ਨੇ ਬੋਲਿਆ, "ਬਹੁਤ ਬਹੁਤ ਧੰਨਵਾਦ ਤੁਹਾਡਾ ਮਹਾਰਾਜ ਜੀ।" ਹਜ਼ੂਰ ਮਹਾਰਾਜ ਨੇ ਕਿਹਾ, "ਮੈਂ ਤੁਹਾਨੂੰ ਬਹੁਤ ਦੇਰ ਤੱਕ ਜਾਗਦੇ ਰੱਖਿਆ ਹੈ। ਹੁਣ ਸੌਣ ਦਾ ਵਕਤ ਹੋ ਗਿਆ ਹੈ। ਤੁਸੀਂ ਆਰਾਮ ਫਰਮਾ ਸਕਦੇ ਹੋ।" ਪਾਦਰੀ ਪ੍ਰੋਫੈਸਰ ਬੋਲਿਆ, "ਮਹਾਰਾਜ, ਅਸੀਂ ਕੱਲ੍ਹ ਤੱਕ ਇੱਥੇ ਰੁਕਣ ਦਾ ਫੈਸਲਾ ਕਰ ਲਿਆ। ਸਾਡੇ ਵਿੱਚੋਂ ਇੱਕ ਸਾਡੇ ਅਫਸਰ ਨੂੰ ਖ਼ਬਰ ਕਰਨ ਲਈ ਲਾਹੌਰ ਜਾਵੇਗਾ।" ਹਜ਼ੂਰ ਨੇ ਕਿਹਾ, "ਠੀਕ ਹੈ, ਅਸੀਂ ਕੱਲ੍ਹ ਸਵੇਰੇ 9 ਵਜੇ ਫਿਰ ਮਿਲਾਂਗੇ ਅਤੇ ਤੁਹਾਡੇ ਸਵਾਲਾਂ ਦੇ ਜਵਾਬਾਂ ਨੂੰ ਅਸੀਂ ਕੱਲ੍ਹ ਫਿਰ ਤੋਂ ਜਵਾਬ ਦਿਆਂਗੇ। Radha soami ji।"